ਨਗਾਰਿਆਂ ਤੋਂ ਸਿਆਣ ਸ਼ਾਨ ਸਾਹਿਬਾਂ ਦਲਾ ਪੰਥਾਂ ਨੂੰ ਭਾਵੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਵਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਅਸੀਂ ਗੇਟ ਲੰਘ ਕੇ ਆਏ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆ ਗਏ ਜੀ, ਆ ਗਏ, ਜਲਦੀ ਆ ਗਏ ਜੀ ਆਪ ਜੀ ਕੋਲ।
ਉਹ ਸਾਹਮਣੇ ਆ,
ਤੁਸੀਂ ਤੁਸੀਂ ਮੇਰਾ ਭਰਾ ਚੌਵੀ ਸਾਰੇ ਵੀਹ ਵੀਹ ਪਾਠ ਕਰੋ, ਬਾਬਾ ਆ ਗਏ ਤੁਹਾਡੇ ਕੋਲ।
ਆਹ ਵੇ ਸਾਹਮਣੇ, ਆਹ ਵੇ, ਆਹ ਵੇ ਸਾਹਮਣੇ ਖਲੋਤੇ ਹੋ।
ਆ ਜੀ, ਹਾਂਜੀ, ਜਾਪ ਸ਼ੁਰੂ ਕਰ ਦੋ ਪਾਸ਼ੋ।
ਆ ਵੇਖ, ਇਹ ਵੀ ਆ ਟੋਲ ਪਲਾਜ਼ਾ।
ਏਦਾਂ ਹੀ ਲੰਘਾਉਣਾ ਟੋਲ ਪਲਾਜ਼ਾ ਹੁਣ।
ਆ ਗਏ ਜਾਣ ਪੰਦਰਾਂ ਵੀਹ ਮਿੰਟ ਜਾ ਕੇ, ਪੰਦਰਾਂ ਵੀਹ ਮਿੰਟ ਚ
ਇਹ ਨਾ ਸਮਝੋ ਇਕੱਲੇ ਪੰਜਾਬ 'ਚ ਲੰਘਾਉਂਦੇ ਆ ਅਸੀਂ।
ਤੇਰਾ ਪਾਸੋਂ ਗੱਡੀ ਚਲਾਉਂਦੇ ਜੇ ਅੱਗੇ
ਕਈ ਸੋਚਦੇ ਹੋਣੇ ਸਾਲੇ ਪੰਜਾਬ 'ਚ ਹੀ ਲੰਘਾਉਂਦੇ ਆ, ਅਸੀਂ ਪੰਜਾਬ 'ਚ ਨਹੀਂ ਲੰਘਾਉਂਦੇ।
ਉੱਥੇ ਜਾਣਾ, ਆ ਗਏ, ਆ ਗਏ ਜਾਣ।
ਗੁਰੂ ਗੁਰੂ ਸਾਹਿਬ ਦੀ ਕਲਗੀਧਰ ਦੀ ਫੌਜ।
ਅਸੀਂ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਕਿਰਪਾ, ਸ਼ਹੀਦਾਂ ਦੀ ਰਹਿਮਤ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਾਈਏ ਇਸ ਤਰ੍ਹਾਂ ਹੀ ਡੰਕੇ ਨਾਲ ਜਾਂਦੇ ਆ ਅਸੀਂ ਤਾਂ।
ਗਾਈ ਗਾਈ ਕਰ ਗਈ ਜਾਵੇ ਗੁਰੂ ਕਲਗੀਧਰ ਦਾ ਰਾਜ ਸਾਜ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਅਕਾਲ। ਫੌਜਾਂ ਆਪਣੀਆਂ ਆ ਦਿਖਾ, ਫੌਜਾਂ ਉੱਤੇ ਬੰਦ ਦੀ ਉੱਧਰ ਉੱਧਰ ਲੱਗੀ ਮੋਟਰ ਮੇਰੀ ਇੱਕ ਉੱਧਰ ਉੱਧਰ ਜਾ ਕੇ ਮੇਰੀ ਇਹ ਮੈਂ ਮੇਰੀ ਉੱਧਰ ਹੀ ਆ।
ਆਪਣੀਆਂ ਬੇਲੀ।
ਮਾਰੀ ਆ ਮੇਰਾ ਨਹੀਂ ਆਉਂਦਾ।
ਚੜ੍ਹਦੀ ਕਲਾ ਜੀ, ਚੜ੍ਹਦੀਆਂ ਕਲਾਵਾਂ ਯੋਧਿਓ, ਸਾਰੇ ਬਾਦਸ਼ਾਹ ਬੜੇ ਖੁਸ਼ੀ ਬਖਸ਼ੇ ਮਹਾਰਾਜ ਜੀ।
ਜੀ ਖਾਲਸਾ ਜੀ, ਜੀ ਖਾਲਸਾ ਜੀ ਫਤਿਹ। ਜੀ ਖਾਲਸਾ ਜੀ ਫਤਿਹ। ਸ਼ੁਕਰ ਸ਼ੁਕਰ ਸ਼ੁਕਰ।
ਆਓ ਇੱਧਰ ਸਜੀ ਆ ਜਾਓ ਨਾਲ ਸਾਜੀਏ। ਉਹ ਬੇਨਤੀ ਮੰਨੋ।
ਸਤਿ ਸ੍ਰੀ ਅਕਾਲ।
ਉਹ ਲਾ ਸਜੀਏ ਨਾਲ ਨਾਲ ਸਵਾਰੀਏ ਬਾਬਾ
ਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਬਾਈ ਦੀ ਫਤਿਹ। ਉਹ ਇੱਕ ਮਿੰਟ ਰੁਕ ਜਾ।
ਵਰਤਿਆ ਰਿਹਾ ਜੀ। ਗੁਰੂ ਕਾ ਪੰਥ, ਗੁਰੂ ਕੇ ਨਿਸ਼ਾਨ, ਗੁਰੂ ਕੇ ਨਗਾਰੇ ਲੈ ਕੇ ਮਹਾਰਾਜ ਨੇ ਜਲੰਧਰ ਧਰਤੀ ਨੂੰ ਚਾਲਾ ਮਾਰਿਆ ਵਾ। ਗੁਰੂ ਕਿਰਪਾ ਕਰੇ, ਗੱਲ ਕਰੀ ਕਰਾ ਕੇ ਜਾਵੇ, ਨਿਹਾਲ ਹੋ ਜਾਵੇ। ਜੰਗੀ ਜਰਨੈਲ ਬਾਬਾ ਸੰਤਾ ਸਿੰਘ ਸਾਹਿਬ ਪਾਤਸ਼ਾਹ ਨੂੰ ਪਾਵੇ।
ਸਤਿ
ਵਾਹਿਗੁਰੂ ਜੀ ਕਾ ਖਾਲਸਾ।
ਛੇਤੀ ਬਹਿ ਚੱਲ।
इस खेल में आदत लगना या आर्थिक जोखिम संभव है। जिम्मेदारी से खेलें।
ਤੂੰ ਤੀਰਥ ਭੈਣ ਚੋਦ ਮੰਮਾ
ਮੈਂ ਥੋੜੀ ਸੁੱਟਿਆ ਯਾਰ ਤੂੰ।
ਓਏ ਤੁਸੀਂ ਵੀ ਆ ਜਾਓ।
ਗਾਰੀ ਗਾਈ ਕਰਾ ਕੇ ਜਾਵੇ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਗਾਰੀ ਗਾਈ ਕਰਾ ਕੇ ਜਾਵੇ, ਸਾਰੇ ਵਿਸ਼ਵ 'ਚ ਅਕਾਲ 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 ਹੋ ਜਾਵੇ।
ਸਤਿ ਸ੍ਰੀ ਅਕਾਲ।
ਅਕਾਲ।
ਸਿਰਫ ਕਲਗੀਧਰ ਪਾਤਸ਼ਾਹ ਨੇ ਸਾਨੂੰ ਬਾਦਸ਼ਾਹੀਆਂ ਦਿੱਤੀਆਂ। ਜਾਣੇ ਅਣਜਾਣੇ ਜੀਵਨ ਕਾਲ 'ਚ ਗਲਤੀਆਂ ਹਰ ਗੁਰਸਿੱਖ ਕੋਲੋਂ ਹੁੰਦੀਆਂ, ਪਰ ਸਾਡੇ ਵਰਗਾ ਰਾਜ ਨਾ ਕੋਈ ਕਰ ਸਕਿਆ ਤੇ ਨਾ ਕਿਸੇ ਨੇ ਕਰਨਾ।
ਗਾਈ ਗਾਈ ਕਰਾ ਕੇ ਜਾਵੇ, ਗੁਰੂ ਕਲਗੀਧਰ ਸਿੰਘ ਸਾਹਿਬ ਪਾਤਸ਼ਾਹ ਨੂੰ ਪਾਵੇ।
ਆਹ ਸਾਡੀ ਫੌਜ,
ਅਕਾਲ।
ਸਾਨੂੰ ਇਹਨਾਂ ਨਾਲ ਖੁਸ਼ੀਆਂ ਨੇ, ਇਹਨਾਂ ਦੀਆਂ ਖੁਸ਼ੀਆਂ ਤੇ ਰੱਬ ਖੁਸ਼। ਦੁਨੀਆਦਾਰੀ ਤਾਂ ਅਸੀਂ ਕੀ ਲੈਣਾ, ਆਜੋ ਕਿ ਨਜ਼ਾਰੇ ਲੈਂਦੇ ਆ ਫੌਜ ਗੁਰੂ ਕੀ। ਪਰ ਹਰ ਕਿਸੇ ਦੇ ਹਿੱਸੇ ਨਹੀਂ ਆਈ ਇਹ, ਇਹ ਆਈ ਸਿਰਫ ਉਹਨਾਂ ਦੇ ਹਿੱਸੇ ਜਿਹੜੇ ਕਲਗੀਧਰ ਪਾਤਸ਼ਾਹ ਨਾਲ ਪਹਿਲੇ ਸਮੇਂ 'ਚ ਰਹਿੰਦੇ ਰਹੇ ਆ, ਉਹੋ ਹੀ ਸਿੱਖਾਂ ਦੇ ਘਰ ਜੰਮ ਕੇ ਤੇ ਅੱਜ ਨਿਹੰਗ ਸਿੰਘ ਦੇ ਬਾਣਿਆਂ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ ਨਿੱਤਰੇ ਆ।
ਤੇ ਇੱਕ ਲੋਕ
ਗਾਈ ਗਾਈ ਕਰਾ ਕੇ ਜਾਵੇ, ਬਰਾਦਰ ਸਿੰਘਾਂ ਨੂੰ ਪਾਵੇ।
ਕਈ ਕਹਿ ਦਿੰਦੇ ਨੇ ਸਾਨੂੰ ਹੈਨਾ ਵੀ ਨਿਹੰਗ ਸਿੰਘ ਕੰਮ ਨਹੀਂ ਕਰਦੇ, ਨਿਹੰਗ ਸਿੰਘ ਵਿਹਲੇ ਰਹਿੰਦੇ।
ਆਹੋ।
ਸਭ ਤੋਂ ਪਹਿਲਾਂ ਤੁਹਾਨੂੰ ਇਹਨਾਂ ਨੂੰ ਇਹ ਗੱਲ ਕਹਿ ਦਈਏ ਵੀ ਅਸੀਂ ਗੁਰੂ ਕਲਗੀਧਰ ਪਾਤਸ਼ਾਹ ਦੀ ਫੌਜ ਆ, ਪਰ ਇਹ ਨਾ ਸੋਚੋ ਕਿ ਅਸੀਂ ਕਿਰਤ ਨਹੀਂ ਕਰਦੇ। ਜਿੰਨੀ ਫੌਜ ਆ ਸਾਡੀ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ, ਕੋਈ ਮਿਆਨ ਬਣਾਉਂਦਾ ਵਾ, ਕੋਈ ਕਿਸੇ ਮਤਲਬ ਵੀ ਸਿੰਘ ਦੇ ਨਾਲ ਲੱਗਾ ਵਾ, ਕੋਈ ਮਤਲਬ ਜੋਮੈਟੋ ਦਾ ਕਾਰਜ ਕਰਦੇ ਆ, ਪਰ ਆਪਣੀ ਸਿੱਖੀ ਸਿਧਾਂਤ ਨੂੰ, ਮਰਿਆਦਾ ਨੂੰ ਪਰਪੱਕਤਾਈ ਨਾਲ ਗੁਰੂ ਮਹਾਰਾਜ ਨੂੰ ਵੀ ਖੁਸ਼ ਰੱਖਿਆ ਤੇ ਸੰਸਾਰੀ ਸਮੇਂ ਦੇ ਵਿੱਚ ਆਪਣੇ ਪਰਿਵਾਰ ਨੂੰ ਵੀ ਖੁਸ਼ ਰੱਖਿਆ ਸਿੰਘਾਂ ਨੇ।
ਜ਼ੋਮੈਟੋ ਤੇ, ਜ਼ੋਮੈਟੋ ਤੇ।
ਗਾਈ ਗਾਈ ਕਰਾ ਕੀ ਜਾਵੇ, ਰਹਿਣੀ ਬਹਿਣੀ ਸਿੰਘਾਂ ਦੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਲ ਆ ਸਭ ਤੋਂ ਵੱਡੀ ਗੱਲ ਆ ਵੀ ਕਹਿਣ ਕਥਨ ਤੋਂ ਵੀ ਮਤਲਬ ਵੀ ਚੀਜ਼ ਆ ਵੀ ਸਾਰੇ ਸਿੰਘ ਨਿਤਨੇਮੀ ਨੇ ਤੇ ਪਹਿਲੇ ਪਹਿਰ ਦੀ ਸੇਵਾ ਵੀ ਕਰਦੇ ਨੇ ਸ੍ਰੀ ਹਰਿਮੰਦਰ ਸਾਹਿਬ।
ਬਾਰਾਂ ਵਜੇ ਆ ਜਾਂਦੇ ਸਾਰੇ।
ਬਾਰਾਂ ਵਜੇ, ਕਈ ਬਾਰਾਂ ਵਜੇ ਆ ਜਾਂਦੇ, ਕਈ ਦਸ ਵਜੇ ਆ ਕੇ ਆਪਣੀ ਸੰਥਿਆ ਪਕਾਉਂਦੇ ਆ ਤੇ ਆ ਕੇ ਆਪਣਾ ਅਭਿਆਸ ਕਰਕੇ, ਇਸ਼ਨਾਨ ਪਾਣੀ ਕਰਕੇ, ਆਪਣਾ ਨਿਤਨੇਮ ਕਰਕੇ, ਸੇਵਾ ਕਰਕੇ ਆਪਣੇ ਘਰਾਂ ਨੂੰ ਜਾਂਦੇ ਆ। ਤੇ ਕਿਉਂ ਨਾ ਗੁਰੂ ਪਾਤਸ਼ਾਹ ਰਾਜਾ ਬਣਾਊਗਾ ਇਹਨਾਂ ਨੂੰ।
ਗਾਈ ਗਾਈ ਕਰਾ ਕੀ ਜਾਵੇ, ਗੁਰੂ ਕੇ ਰਾਜ ਸਾਜ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਅਕਾਲ।
ਗਾਈ ਗਾਈ
ਆਉਣ ਵਾਲੇ ਸਮੇਂ 'ਚ ਜੋ ਕੁਝ ਵੀ ਹੋਣਾ ਨਾ, ਤੇ ਮਹਾਰਾਜ ਨੇ ਤਿੰਨ ਸੌ ਸਾਲ ਪਹਿਲਾਂ ਹੀ ਲਿਖ ਕੇ ਕਾਰਜ ਕਰਤਾ ਸੀਗਾ। ਹੁਣ ਲੋਕਾਂ ਨੂੰ ਉਸ ਚੀਜ਼ ਨੂੰ ਫੇਸ ਕਰਨਾ ਪੈਣਾ, ਕਿਉਂਕਿ ਪਾਪ ਵੱਧ ਗਿਆ ਤੇ ਕਿਤੇ ਨਾ ਕਿਤੇ ਧਰਤੀ ਨੇ ਵੀ ਆਪਣੀ ਕੁਦਰਤ ਦਾ ਜਲਵਾ ਵਿਖਾਉਣਾ ਜੇ।
ਆਪਾਂ ਬਾਣੀ ਪੜ੍ਹੀਏ, ਤਿਆਰ ਬਰ ਤਿਆਰ ਹੋਈਏ ਬਸ ਤੇ ਗੁਰਸਿੱਖ ਬਣੀਏ ਹਨਾ।
ਕੁਛ ਨਹੀਂ ਰੱਖਿਆ। ਜਿਸ ਦਿਨ ਇਨਸਾਨ ਇਹ ਚੀਜ਼ ਮੰਨ ਲੂਗਾ ਆਪਣੇ ਅੰਦਰ ਵੀ ਮਰਨਾ ਤੈਅ ਆ, ਉਦੋਂ ਅਸਲ ਜ਼ਿੰਦਗੀ ਉਹ ਜੀ ਸਕਦਾ ਵਾ।
ਗਾਈ ਗਾਈ ਕਰਾ ਕੀ ਜਾਵੇ, ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੋਈ ਪੈਸਿਆਂ ਪਿੱਛੇ ਭੱਜਦੇ ਆ,
ਹਾਂ,
ਪੈਸਾ ਸਭ ਕੁਝ ਖਰੀਦ ਸਕਦੇ ਪੈਸਾ ਨਾਲ ਅੱਜ ਦੇ ਸਮੇਂ 'ਚ ਨਾ। ਲੋਕੀ ਕਹਿੰਦੇ ਵੀ ਪੈਸਾ ਦੇ ਕੇ ਹਰ ਚੀਜ਼ ਖਰੀਦੀ ਜਾ ਸਕਦੀ ਆ, ਇੱਥੋਂ ਤੱਕ ਈਵਨ ਚਮੜੀ ਤੱਕ ਖਰੀਦੀ ਜਾ ਰਹੀ ਆ ਹਨਾ।
ਹਾਂਜੀ ਹਾਂਜੀ।
ਪਰ ਮੈਨੂੰ ਇੱਕ ਚੀਜ਼ ਦਾ, ਮਰਦ ਬੰਦੇ ਦੀ ਕਿਹੜੀ ਚੀਜ਼ ਆ ਜਿਹੜੀ ਪੈਸਾ ਕੀ ਦੁਨੀਆ ਦੀ ਕੋਈ ਸਰਕਾਰ ਦੀ ਤਾਕਤ ਵੀ ਨਹੀਂ ਖਰੀਦ ਸਕਦੀ ਉਹਨੂੰ, ਕਿਹੜੀ ਚੀਜ਼ ਆ?
ਅਣਖ, ਅਣਖ।
ਇਸ ਕਰਕੇ ਸਿੰਘੋ ਹੱਥ ਜੋੜ ਕੇ ਬੇਨਤੀ ਆ, ਗੁਰੂ ਕਲਗੀਧਰ ਪਾਤਸ਼ਾਹ ਨੇ ਸਾਨੂੰ ਆਪਣਾ ਲਾਲ ਬਣਾਇਆ ਆਪਣੇ ਉਹਨਾਂ ਨੇ ਸਾਨੂੰ। ਪਰ ਮੈਂ ਇੱਕੋ ਬੇਨਤੀ ਕਰਦਾ, ਏਕਤਾਈਆਂ ਰੱਖ ਕੇ, ਈਰਖਾ ਦਵੈਸ਼ ਛੱਡ ਕੇ ਏਕਤਾ ਰਹਿ ਕੇ ਚੜ੍ਹਦੀ ਕਲਾ ਵਿੱਚ ਆਪਾਂ ਰਿਹਾ ਕਰੀਏ, ਤਿਆਰ ਬਰ ਤਿਆਰ ਹੋ ਕੇ ਗੁਰੂ ਕਲਗੀਧਰ ਪਾਤਸ਼ਾਹ ਦੀ ਫੌਜ ਬਣ ਕੇ।
ਗਾਈ ਗਾਈ ਕਰਾ ਕੇ ਜਾਵੇ, ਖਾਲਸੇ ਪੰਥ ਦੀ ਜਿੱਤ ਹੋ ਜਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਣਖ ਨਾ ਰਹਿਣਾ ਹਮੇਸ਼ਾ ਹੀ, ਭਾਵੇਂ ਅੱਧੀ ਰੋ ਅੱਧਾ ਪ੍ਰਸ਼ਾਦਾ ਸਾਨੂੰ ਛਕਣਾ ਪਵੇ, ਪਰ ਅਣਖ ਦਾ ਛਕੀਏ। ਠੀਕ ਆ ਨਾ ਜੀ?
ਠੀਕ ਹੈ ਜੀ, ਕਰਾ ਕੇ ਜਾਵੇ, ਲਾਲ ਹੋ ਜਾਵੇ।
ਹੁਣ ਧਿਆਨ ਨਾਲ, ਤੂੰ ਆ ਸਾਡਾ ਭਰਾ ਛੋਟਾ, ਠੀਕ ਆ? ਆਪਾਂ ਵਾਂ ਗੁਰਸਿੱਖ, ਗੁਰਸਿੱਖ ਦੀ ਰਹਿਣੀ ਬਹਿਣੀ ਰਹਿਤ ਮਰਿਆਦਾ ਜਿਹੜੀ ਆ ਉਹ ਸਭ ਤੋਂ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਕੇਸ ਨੇ ਇਹ ਮੋਹਰ ਨੇ ਸਾਡੇ, ਠੀਕ ਆ? ਮੇਰੀ ਬੇਨਤੀ ਆ, ਮੈਂ ਤੇਰੀ ਇੱਕ ਵੀਡੀਓ ਵੇਖੀ ਆ ਹੁਣੇ ਵੀ ਤੂੰ ਨੰਗੇ ਸਿਰ ਬਹਿ ਕੇ ਤੇ ਤੂੰ ਕਹਿਣ ਆ ਵਾ ਵੀ ਮੇਰੇ ਤੋਂ ਲੋਕ ਤਰੱਕੀ ਤੋਂ ਸੜਦੇ ਨੇ, ਫਲਾਨਾ ਢਮਕਾਣਾ, ਹਨਾ। ਤੂੰ ਮੇਰੀ ਬੇਨਤੀ ਆ, ਤੂੰ ਇਹੋ ਜਿਹੇ ਗਾਣੇ ਗੁਣੇ ਲਾ ਕੇ ਨਾ ਪਾਇਆ ਕਰ।
ਗਾਣਾ ਚਲਾਇਆ
ਸੇਵਾ ਕਰਦਾ ਵਾਂ ਗੁਰੂ ਘਰ ਦੇ ਵਿੱਚ, ਆਪਾਂ ਆਪਣਾ ਜਲੂਸ ਨਹੀਂ ਕੱਢਣਾ, ਠੀਕ ਆ ਨਾ?
ਨੰਗੇ ਸਿਰ ਨਾ।
ਇਹ ਵੀ ਨੰਗੇ ਸਿਰ ਤੂੰ ਖਲੋਤਾ ਤੇ ਤੂੰ ਉੱਤੋਂ ਇਹੋ ਜਿਹੀਆਂ ਚੀਜ਼ਾਂ ਪਾਉਂਦੇ ਆ, ਹਨਾ, ਚੰਗਾ ਨਹੀਂ ਲੱਗਦਾ। ਵੀ ਆਪਾਂ ਗੁਰਸਿੱਖ ਆ, ਜੂੜਾ ਕੇਸ ਮਹਾਰਾਜ ਨੇ ਦਿੱਤੇ ਆ ਤੇ ਇਹਦੀ ਸਾਂਭ ਸੰਭਾਲ ਕਰੀਏ, ਨਾ ਕਿ ਇਹਨੂੰ ਤਮਾਸ਼ੇ ਯੋਗ ਕਰੀਏ। ਇਹ ਮੇਰੀ ਬੇਨਤੀ ਆ, ਠੀਕ ਆ ਨਾ? ਉਹ ਡਿਲੀਟ ਕਰ, ਦੁਬਾਰਾ ਨਾ ਪਾਈ ਕਦੇ ਜ਼ਿੰਦਗੀ 'ਚ, ਠੀਕ ਆ ਕਿ ਨਹੀਂ? ਹਾਂ, ਬੇਨਤੀ ਪ੍ਰਵਾਨ ਕਰੀ, ਕੋਈ ਇਹੋ ਜਿਹਾ ਤੈਨੂੰ ਥੋਪ ਨਹੀਂ ਦੇ, ਤੂੰ ਭਰਾ ਵਾ ਸਾਡਾ ਤੇ ਤਾਂ ਕਰਕੇ, ਠੀਕ ਆ?
ਅੱਛਾ, ਉਹ ਜਿਹੜੀਆਂ ਕੁਰਸੀਆਂ ਸੁੱਟੀਆਂ ਇੱਥੇ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਚਲੀਏ, ਚਲੋ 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 ਯਾਰ, ਵਾਹਿਗੁਰੂ ਚ ਵਾਹਿਗੁਰੂ ਚਲੀਏ, ਚਲੋ
ਸ਼ਾਂਤ ਹੋਣ ਦੋ ਯਾਰ, ਥੋੜਾ ਸ਼ਾਂਤ ਹੋਣ ਦੋ।
ਚੱਲ ਚੱਲ ਆ ਆ ਜਾ ਆ ਜਾ।
ਬਸ ਉੜਤਾ ਹੋ ਗਿਆ, ਉੜਤਾ ਹੋ ਗਿਆ ਵਾ ਹੁਣ ਤਾਂ।
ਉਹ ਨਹੀਂ ਨਹੀਂ, ਉਹ ਤੇ ਆਪਣੇ ਕੋਲ ਹੀ ਆ।
ਮੈਂ ਕਦੋਂ ਕਿਹਾ ਮੋਲੀ ਭਾਈ ਨੇ ਕਿਹਾ।
ਉਹ ਗੱਡੀ ਬੰਦ ਕਰ ਆਇਓ। ਟੀਮ ਆ ਗਈ ਜੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਖਾਲਸਾ। ਉਹ ਨਾ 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 ਭਰਾਵਾ, ਚੜ੍ਹਦੀ ਕਲਾ। ਨਾ ਨਾ ਕੱਲਾ।
ਅਰੇ ਜਾਵੇ ਨਿਹਾਲੋ ਜਾਵੇ, ਛਿਆਨਵੇਂ ਕਰੋੜ ਸ਼ਹੀਦਾਂ ਸਿੰਘਾਂ ਨੂੰ ਭਾਵੇ।
ਕਰਨੀਆਂ ਤੂੰ ਮੇਰੇ ਨਾਲ ਗੱਲ ਕਰਾ ਦੇ, ਨਹੀਂ ਫੋਨ ਕਰਦੇ ਸੀ ਤੇ ਐਦਾਂ ਨਹੀਂ ਕਰੀਦਾ ਹੁੰਦਾ ਮਾਮਾ।
ਵਾਹਿਗੁਰੂ। ਹਾਂਜੀ, ਸੋ ਇੱਕ ਵਾਰੀ ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਵੀ ਆਪਣੀ ਬਿਲਕੁਲ ਤਿਆਰੀ, ਸੋ ਜਿਹੜੀ ਵੀ ਰੁਕਾਵਟ ਕੋਈ ਉਹ ਆਪਦੀ ਕਲੀਅਰ ਕਰ ਲਓ। ਸੋ ਵਾਹਿਗੁਰੂ
ਸਿੱਖ ਸਿੱਖ।
ਵਾਹਿਗੁਰੂ।
ਆਣ ਕੇ ਕਰਨੇ ਹਨ। ਕਿਸੇ ਦਾ ਕੋਈ ਪੱਖਬਾਜ਼ੀ ਨਹੀਂ ਹੋਵੇਗੀ। ਜੋ ਵੀ ਸ਼ਸਤਰ ਵਿੱਦਿਆ ਦਾ ਵਧੀਆ ਪ੍ਰਦਰਸ਼ਨ ਕਰੇਗਾ, ਸਤਿਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਹੋਵੇਗੀ। ਜਿੱਥੇ ਸ਼ਾਸਤਰ ਵਿੱਦਿਆ ਦੀ ਜ਼ਰੂਰਤ ਹੈ, ਪੜ੍ਹਾਈ ਲਿਖਾਈ ਦੀ ਜ਼ਰੂਰਤ ਹੈ, ਉੱਥੇ ਹੀ ਸ਼ਾਸਤਰ ਵਿੱਦਿਆ ਦੀ ਵੀ ਜ਼ਰੂਰਤ ਹੈ। ਬੀਬੀਆਂ ਮਾਂ ਬੀਬੀਆਂ ਮਾਤਾਵਾਂ ਭੈਣਾਂ ਨੂੰ ਵੀ ਬੇਨਤੀ ਹੈ ਕਿ ਆਪਣਾ ਇਤਿਹਾਸ ਪੜ੍ਹੀਏ। ਮਾਈ ਭਾਗੋ ਸਾਹਿਬ ਜੀ ਦੇਖੋ ਜੰਗ ਦੇ ਵਿੱਚ ਨਿਤਰੇ, ਅਤੇ ਮਾਤਾ ਜੀ, ਮਾਤਾ ਸਾਹਿਬ ਦੇਵਾ ਜੀ, ਮਾਤਾ ਸੁੰਦਰ ਕੌਰ ਜੀ, ਅਨੇਕਾਂ ਹੀ ਜੋ ਬੀਬੀਆਂ ਮਾਤਾਵਾਂ ਹੋਈਆਂ ਹਨ ਖਾਲਸੇ ਪੰਥ ਦੇ ਵਿੱਚ, ਜਿਨ੍ਹਾਂ ਨੇ ਸਿੰਘਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਇਸ ਸੰਘਰਸ਼ ਦੇ ਵਿੱਚ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਖਾਤਰ, ਆਪਣੇ ਹੱਕਾਂ ਦੇ ਖਾਤਰ ਜੰਗਜੂ ਕੀਤੇ ਹਨ। ਸੋ ਲੋੜ ਹੈ ਤਿਆਰ ਬਰ ਤਿਆਰ ਹੋ ਕੇ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕਰ ਕਰ ਕਰੇ ਜਾਵੇ, ਨਿਹਾਲ ਹੋ ਜਾਵੇ, ਮਹਾਕਾਲ ਬਾਬਾ ਸੰਤੋਖ ਸਿੰਘ ਪਾਤਸ਼ਾਹ ਨੂੰ ਭਾਵੇ।
ਗੁਰੂ ਅਕਾਲ।
ਕਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਏ।
ਸੁਰਜੀਤ ਸਿੰਘ ਨੂੰ ਬੇਨਤੀ, ਗੱਡੀ ਕੋਇਲ ਉਧਰਲੇ ਪਾਸੇ ਲੈ ਆਇਓ, ਇਧਰਲੇ ਪਾਸੇ।
ਕਿਤੇ ਨਹੀਂ ਚੱਲਾ, ਚਾਬੀ ਪਵਾਉਂਦਾ, ਗੱਡੀ ਨਹੀਂ ਸਾਈਡ ਤੇ ਕਰਦੇ ਭਾਈ ਯਾਰ।
ਕਿੱਥੇ ਗੱਡੀ?
ਆਹ ਗੱਡੀ ਯਾਰ, ਗੱਡੀ ਨਹੀਂ ਸਾਈਡ ਤੇ ਕਰਦੇ।
ਆ ਗਏ ਨਿਸ਼ਾਨ।
ਅਹ ਸਿੰਘਾਂ ਨੂੰ ਬੇਨਤੀ ਹੈ, ਜਿੱਥੇ ਸ਼ਸਤਰ ਰੱਖੇ ਹਨ ਕਮਰਿਆਂ ਦੇ ਵਿੱਚ, ਉੱਥੇ ਨਿਸ਼ਾਨ ਸਾਹਿਬ ਲੈ ਜਾਈਏ। ਜਿਨ੍ਹਾਂ ਜਿਨ੍ਹਾਂ ਦੇ ਵੀ ਟੀਮਾਂ ਦੇ ਨਿਸ਼ਾਨ ਸਾਹਿਬ ਹਨ, ਉਹਨਾਂ ਨੇ ਨਿਸ਼ਾਨਾਂ ਦਾ ਪ੍ਰਦਰਸ਼ਨ ਵੀ ਕਰਨਾ ਹੈ। ਸੋ ਇਸ ਕਰਕੇ ਬੇਨਤੀ ਹੈ, ਜਿਹੜੀ ਜਿਹੜੀ ਦੇ ਟੀਮ ਦੇ ਨਿਸ਼ਾਨ ਸਾਹਿਬ ਹਨ, ਸੂਰਜਮੁਖੀਆਂ ਹਨ, ਉਹ ਕਮਰੇ ਦੇ ਵਿੱਚ ਲਿਜਾ ਕੇ ਉੱਥੇ ਸੁਸ਼ੋਭਿਤ ਕੀਤੇ ਜਾਣ।
ਜੀ ਜੀ।
ਜਦੋਂ ਨਿਸ਼ਾਨਾਂ ਦਾ ਪ੍ਰਦਰਸ਼ਨ ਹੋਵੇਗਾ, ਜਿਨ੍ਹਾਂ ਜਿਨ੍ਹਾਂ ਦਾ ਟੀਮਾਂ ਨੇ ਵੀ।
ਬਸ।
ਆਪਣਾ ਡੋਰੀ ਖੋਲ।
ਚਲੋ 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 ਚਲੋ।
ਉਹ ਲੈਣ ਗਿਆ ਵੀਰ, ਚੋਬਰ ਲੈਣ ਗਿਆ।
ਚੋਬਾ ਲੈਣ ਗਿਆ ਆ।
ਹੈਗੀ ਨਹੀਂ ਇੱਥੇ ਲੀਡ, ਉੱਥੇ ਰੱਖ ਦੇ।
ਲੀਡ ਰਹਿਣ ਦੇ।
ਆਹ ਵਿੱਚ ਹੀ ਰੱਖ ਦੀ ਲੀਡ।
ਇਹ ਦੂਜੀ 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 ਆ। ਹਾਂ, ਪਾਵਰ ਬੈਂਕ ਚਾਰਜ ਨਹੀਂ ਹੈਗਾ, ਪਰ ਚਾਰਜ ਕਰ ਲਾ, ਚਾਰਜ ਨਹੀਂ ਹੈਗਾ।
ਲਾ ਲੈਣਾ ਫਿਰ ਨਾਲ।
ਕਿਉਂ ਬਾਵਾਂ ਕਿਉਂ ਲੱਦੀਆਂ?
ਸਿੰਘ ਬਾਬਾ ਜੀ ਸਿੰਘ ਨੇ।
ਉਧਰੋਂ ਟਾਂਗਰਾ ਮਾਰੀ ਜਾਂਦਾ ਸੀ ਗਗਨ ਵੀਰ।
ਕਿੱਥੇ ਗਿਆ ਵੀਰ? ਜਾ ਪਿੱਛੇ ਜਾ, ਸਾਡੀ ਗੱਡੀ ਚੋਂ ਚੋਪਾ ਕੱਢ ਕੇ ਲਿਆ। ਨਹੀਂ ਇਹਦੇ ਓਏ ਨਹੀਂ।
ਜੀ।
ਹਾਂਜੀ ਫਿਰ।
ਹਾਂਜੀ ਮਹਾਂਪੁਰਖੋ,
ਹੋਰ ਸੁਣਾਓ ਫਿਰ, ਚੜ੍ਹਦੀ ਕਲਾ ਜੀ?
ਬੜੀ ਕਿਰਪਾ ਦਇਆ ਕਲਗੀਧਰ ਪਾਤਸ਼ਾਹ ਦੀ ਰਹਿਮਤ ਹੁੰਦੀ ਪਾਤਸ਼ਾਹ।
ਵਧੀਆ ਵਧੀਆ ਵਧੀਆ।
ਬੜਾ ਸਮਾਂ ਲੰਘਣ ਦਿਆ ਉਸ ਮਹਾਰਾਜ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਕੇ।
ਇਹ ਕਦੋਂ ਫਿਰ ਮਤਲਬ ਸ਼ੁਰੂ ਹੋਣਾ? ਇਹ ਆਏ ਨਹੀਂ ਹਨਾ ਕੰਪੀਟੀਸ਼ਨ, ਲੱਗਦਾ ਲੇਟ ਹੀ ਸ਼ੁਰੂ ਹੋਈ।
ਕੰਪੀਟੀਸ਼ਨ ਇਦਾਂ ਬਾਬਾ ਜੀ ਸਮਾਂ ਹੀ ਪਹਿਲਾਂ ਦੇ ਜਾਂਦਾ ਫੌਜ ਦਾ, ਤੁਹਾਨੂੰ ਪਤਾ ਹੀ ਹੈ ਪਹਿਰਾ ਮਾੜਾ ਮੋਟਾ ਵਾਧਾ ਘਾਟਾ ਹੋ ਜਾਂਦਾ ਹੁੰਦਾ ਸਿੰਘਾਂ ਦਾ।
ਆਹੋ
ਇਹ ਆਪਾਂ ਕਿਹੜੇ ਟਾਈਮ ਦੇ ਪਾਬੰਦੀ, ਆਪਾਂ ਕਿਹੜਾ ਕੋਈ ਦਫ਼ਤਰ 'ਚ ਜਾਣਾ।
ਆਹ,
ਇਹਦਾ ਅਕਾਲ ਪੁਰਖ ਦਾ ਅਖਾੜਾ ਇਹਦਾ ਇਹਦਾ ਮਹਾਰਾਜ ਦੀ ਮੌਜ ਜੀ ਸਾਰਾ ਪਹਿਰਾ ਚੱਲਦਾ ਹੁੰਦਾ ਇਹਦਾ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਚੱਲ ਚੱਲ ਚੱਲ, ਚਲੋ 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 ਚਲੋ।
ਸਾਡੀ ਕਿਰਪਾ ਨਾਲ।
ਕਿੱਦਾਂ
ਪਾਤਸ਼ਾਹ ਦਾ ਵੀ ਲਾਓ ਨਾਲ ਪਿੱਛੇ ਆਪਣੇ ਪਾਤਸ਼ਾਹ ਲਾਉਂਦੇ ਪੰਜ ਪਾਤਸ਼ਾਹ।
ਸ਼ੁਕਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰਾਜ ਸਾਹਿਬ ਸਿੰਘਾਂ ਦਾ ਨਾਲ ਹੀ ਆ ਹਨਾ।
ਜੀ ਜੀ।
ਤੇ ਇਸ ਕਰਕੇ ਮੈਂ ਕਿਹਾ ਧੁੱਪ ਲਵਾ ਲਈਏ ਬਸਤਰਾਂ ਨੂੰ।
ਜ਼ਰੂਰ ਜ਼ਰੂਰ, ਇਹਨੂੰ ਵੀ ਧੁੱਪ ਲਵਾ ਲਈ ਆ ਨਾ ਆਪਣੇ ਸਿੰਘ ਨੂੰ, ਮਨਦੀਪ ਸਿੰਘ ਨੂੰ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰੇ ਕਿ ਜਾਵੇ ਸੋ ਨਿਹਾਲ ਹੋ ਜਾਵੇ।
ਮਹਾਰਾਜ
ਸਤਿ ਸ੍ਰੀ ਅਕਾਲ।
ਆਤ ਸ੍ਰੀ ਲੱਖ ਖੁਸ਼ੀਆਂ ਮਹਾਰਾਜ ਜੀ।
ਸਾਡੇ ਇੱਥੇ ਸਤਿਕਾਰਯੋਗ ਬਾਬਾ ਜੀ ਬਾਬਾ harjot singh akali, ਉਹਨਾਂ ਦੇ ਸਨਮਾਨ ਵਿੱਚ ਫੌਜਾਂ ਪਹੁੰਚੀਆਂ ਹੋਈਆਂ ਨੇ।
ਹਾਂਜੀ, ਅਕਾਲੀ ਪਾਤਸ਼ਾਹ
ਜੀ ਆਇਆਂ ਨੂੰ ਆਖਦੇ ਕਰੇ ਕਿ ਜਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਬੱਲੇ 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 ਬੱਲੇ, ਆ ਜਾਓ ਆਓ ਕਰਾ ਦੇ ਤਿਆਰ।
ਬਾਬਾ ਬਾਬਾ
ਆਇਓ ਬਾਬਾ ਜੀ, ਬਹੁਤ ਸੱਜੋ ਆਹ ਕਾਲ।
ਆ ਗਿਆ ਆ ਗਿਆ।
ਸ਼ਾਬਾਸ਼ ਸ਼ਾਬਾਸ਼। ਅੱਠਵੀਂ
ਅੱਠਵੀਂ
ਕਾਲ ਤੈਨੂੰ ਪਤਾ ਨਹੀਂ ਨਿਹੰਗ ਸਿੰਘਾਂ ਦਾ ਪਤਾ ਨਹੀਂ ਹੁੰਦਾ ਕਿਹੜਾ ਟਾਈਮ।
ਲਾਣਾ ਫਿਰ ਬਾਬਾ ਜੀ ਕਰਨੀ ਆ। ਆਹੋ ਬਾਬਾ, ਸਾਰੇ ਬੰਨੇ ਵੇਖਣਾ ਪੈਂਦਾ, ਤੁਸੀਂ ਨੀ ਨਾ ਬਾਬਾ ਜੀ ਗੱਲ ਸਮਝਦੇ। ਹੁਣ ਚੱਲ ਹੋਊ ਤੇ ਭੈਣ ਬਾਬਾ ਜੀ ਕੱਲ ਨੂੰ ਜੀਰ ਲਾਹੌਰ ਆਵਾਂਗੇ।
ਅਸੀਂ ਸਮਝਦੇ ਵੀ ਨਹੀਂ ਨਾ, ਅਸੀਂ ਸਮਝਦੇ ਵੀ ਨਹੀਂ। ਤੇ ਡੈਮੋ ਇੰਨਾ ਟਾਈਮ ਲੱਗ ਜਾਂਦਾ ਵਾ
ਹਾਂਜੀ, ਬੀੜੀ ਚੱਲੀਏ।
ਚੱਲ ਚੱਲ।
ਇਧਰ ਆ ਵੀਰ, ਗੱਲ ਸੁਣ, ਇਧਰ ਆ, ਇਧਰ ਆ ਮੇਰਾ ਵੀਰ, ਇਧਰ ਜਲਦੀ ਲੈਣਾ।
ਤੇ ਦਸ ਤੇ ਟੀਮਾਂ ਵਾ ਤੇ ਦੋ ਘੰਟੇ ਦਾ ਕੰਮ ਆ ਸਾਰਾ।
ਕਿਹਨੂੰ ਕਿਹਨੂੰ ਕਹਿਣ ਡਿਆ?
ਲੋ ਯਾਰ, ਟੋਪੀ ਪਾ ਕੇ ਆ ਗਿਆ।
ਕਹਿ ਦੇ।
ਓ ਵੀਰ ਮੇਰਾ ਭਰਾ, ਟੋਪੀ ਲਾ ਕੇ ਵਧਾ ਕੇ ਆਈ ਮੇਰਾ ਵੀਰ। ਅਸਰ ਬਾਬਾ ਮੇਰਾ ਵੀਰ ਸਿੱਧੇ ਲੈਣਾ ਜਾਓ। ਨੀਆਂ ਦਾ
ਵੱਖਰਾ ਜਲਾਲ ਬਾਜਾ
ਬਾਜਾਂ ਵਾਲਾ ਹੋਲਾ ਖੇਡਦਾ
ਹੋਲਾ ਖੇਡਦਾ ਨਿਹੰਗ ਸਿੰਘਾਂ
ਸਿੰਘਾਂ ਨਾਲ, ਬਾਜਾਂ ਵਾਲਾ ਹੋਲਾ ਖੇਡਦਾ।
ਬਸ ਕਰ ਜਾਣ।
ਦੋ ਪੰਕਤੀਆਂ ਭਾਈ ਖਾਲਸਾ ਵਾਹਿਗੁਰੂ, ਦੋ ਪੰਕਤੀਆਂ, ਦੋ ਪੰਕਤੀਆਂ, ਦੋ ਪੰਕਤੀਆਂ, ਕੋਈ ਵੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਬਹਿ ਕੇ ਬਹਿ ਕੇ ਬਹਿ ਜਾ ਬਹਿ ਜਾ।
ਚੁੱਪ ਕਰ ਜਾਓ ਭਾਵੇਂ। ਨਹੀਂ ਨਹੀਂ ਖਲੋਗੇ ਇੱਥੇ, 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 ਇੱਥੇ ਬਾਬਾ ਜੀ।
ਲੋਕ ਮਾੜਾ
ਅੱਗੇ ਆਣਾ, ਅੱਗੇ ਅੱਗੇ।
ਓਏ ਨਹੀਂ ਸਹੀ, ਇੱਥੇ ਖਲੋਗੇ।
ਕਹਿੰਦੇ ਕਲਗੀਧਰ ਪਾਤਸ਼ਾਹ ਜਦੋਂ ਆਇਆ, ਕਹਿੰਦੇ ਫੌਜਾਂ ਤਿਆਰ ਬਰ ਤਿਆਰ। ਜਦੋਂ ਮਹਾਰਾਜ ਦੇ ਦਰਸ਼ਨ ਕੀਤੇ, ਕਹਿੰਦੇ ਮਹਾਰਾਜ ਦੇ ਦਰਸ਼ਨ ਕਰਕੇ ਇਹੋ ਜਿਹਾ ਚਾਅ ਚੜਿਆ ਯੋਧਿਆਂ ਨੂੰ। ਕਹਿੰਦੇ ਲੈ ਵੀ ਖਿੱਚਿਆ ਕਿਰਪਾਨਾਂ ਢਾਲਾਂ ਕਰਦੇ, ਕਹਿੰਦੇ ਇਹਨਾਂ ਨੇ ਖਿੱਚਿਆ ਘੋੜੇ ਦੀਆਂ ਲਗਾਮਾਂ।
ਕਰਦੀਆਂ।
ਕਹਿੰਦੇ ਆਹ ਮੈਦਾਨ ਦੇ ਵਿੱਚ ਇਹੋ ਜਿਹੀ ਗਰਾਊਂਡ, ਕਹਿੰਦੇ ਇਹੋ ਜਿਹੇ ਗਰਾਊਂਡ ਦੇ ਵਿੱਚ, ਖੁੱਲਾ ਮੈਦਾਨ ਦੇ ਵਿੱਚ ਕਲਗੀਧਰ ਪਾਤਸ਼ਾਹ ਨਾ ਸਿੰਘਾਂ ਨੂੰ ਕਹਿਣ ਲੱਗ ਗਏ, ਮਹਾਰਾਜ ਸਿੰਘਾਂ ਨੂੰ ਕਹਿੰਦੇ ਕਿ ਚਲੋ ਬਈ ਸ਼ਿਕਾਰ ਖੇਡਣ ਚੱਲੀਏ। ਤੇ ਸਿੰਘ ਬੜੇ ਫੁਰਤੀਲੇ ਯੋਧੇ। ਤੇ ਮਹਾਰਾਜ ਨੇ ਸਿੰਘਾਂ ਨੂੰ ਕਿਹਾ ਕਿ ਭਾਈ ਸਿੰਘੋ, ਭਾਈ ਅਲੀਆਂ ਬਲੀਆ ਚੰਦ ਤੇ ਆਲਮ ਚੰਦ ਦੇ ਬਾਗ ਦੇ ਵਿੱਚ ਨਹੀਂ ਜਾਣਾ।
ਵਾਹ।
ਸਿੰਘਾਂ ਨੇ ਕੀ ਕੀਤਾ, ਸਿੰਘ ਮਹਾਰਾਜ ਦੇ ਬਚਨਾਂ ਦਾ ਥੋੜਾ ਉਹ ਕਰ ਗਏ ਤੇ ਸਿੰਘ ਨਾ ਏਦਾਂ ਹੀ gatka ਖੇਲਦੇ ਖੇਲਦੇ ਏਦਾਂ ਹੀ ਤਿਆਰ ਬਰ ਤਿਆਰ ਹੁੰਦੇ ਹੁੰਦੇ ਹੈਂ ਇਹ ਬਲੀਆ ਚੰਦ ਤੇ ਆਲਮ ਚੰਦ ਦੇ ਬਾਗ ਦੇ ਵਿੱਚ ਵੜ ਗਏ। ਤੇ ਜਦੋਂ ਬਲੀਆ ਚੰਦ ਤੇ ਆਲਮ ਚੰਦ ਦੇ ਬਾਗ 'ਚ ਵੜੇ ਨਾ, ਇਹ ਸਿੰਘਾਂ ਨੇ ਬਚਨ ਨਹੀਂ ਮੰਨ ਸਿੰਘਾਂ ਨੇ ਬਚਨ ਨਹੀਂ ਮੰਨਿਆ ਸਤਿਗੁਰੂ ਸਾਹਿਬ ਜੀ ਦਾ। ਜਦੋਂ ਬਚਨ ਨਹੀਂ ਨਾ ਮੰਨਿਆ ਤੇ ਮਹਾਰਾਜ ਨੇ ਘੋੜਾ ਮੋੜ ਲਿਆ ਪਿੱਛੇ ਨੂੰ। ਮਹਾਰਾਜ ਨੇ ਜਦੋਂ ਘੋੜਾ ਮੋੜਿਆ ਤੇ ਪਹਾੜੀਆਂ ਦਾ ਬਲ ਵੱਧ ਗਿਆ, ਸਿੰਘਾਂ ਦਾ ਬਲ ਘਟ ਗਿਆ। ਜਦੋਂ ਸਿੰਘਾਂ ਦਾ ਬਲ ਘਟ ਗਿਆ ਤੇ ਪਹਾੜੀਆਂ ਨੇ ਕੀ ਕੀਤਾ, ਬਲੀਆ ਚੰਦ ਆਲਮ ਚੰਦ ਜਿਹੜੇ ਪਹਾੜੀਏ ਸੀਗੇ, ਇਹਨਾਂ ਨੇ ਇਕੱਠੇ ਹੋ ਕੇ ਸਿੰਘਾਂ ਨਾਲ ਮਤਲਬ ਕੁੱਟਣ ਲੱਗ ਗਏ ਸਿੰਘਾਂ ਨੂੰ। ਤੇ ਸਿੰਘਾਂ ਦਾ ਬਲ ਘਟ ਗਿਆ ਤੇ ਗੁਰੂ ਸਾਹਿਬ ਨੇ ਬਲ ਆਪਣਾ ਘੋੜਾ ਮੋੜ ਲਿਆ। ਤੇ ਜਦੋਂ ਮਹਾਰਾਜ ਨੂੰ ਪਤਾ ਲੱਗਾ, ਇੱਕ ਸਿੰਘ ਨਾ ਦੌੜਿਆ ਜਾਵੇ ਕਿ ਕਲਗੀਆਂ ਵਾਲਿਆ ਰੁਕ ਜਾਓ ਮਹਾਰਾਜ।
ਹਾਂਜੀ।
ਮਹਾਰਾਜ ਰੁਕੇ ਨਾ। ਮਹਾਰਾਜ ਕਹਿੰਦੇ ਨਹੀਂ, ਸਿੰਘ ਬਚਨ ਨਹੀਂ ਮੰਨਦੇ। ਮਹਾਰਾਜ ਕਹਿੰਦੇ, ਸਿੰਘ ਕਹਿੰਦਾ ਮਹਾਰਾਜ ਜੀ ਰੁਕ ਜਾਓ। ਮਹਾਰਾਜ ਨਹੀਂ। ਤੇ ਮਹਾਰਾਜ ਸਿੰਘ ਨੇ ਨਾ ਕਹਿੰਦਾ ਨੀਲਿਆ ਤੈਨੂੰ ਕਲਗੀਆਂ ਵਾਲੇ ਦੀ ਸਹੁੰ, ਤੈਨੂੰ ਕਲਗੀਆਂ ਵਾਲੇ ਦੀ ਸਹੁੰ ਜੇ ਤੂੰ ਇੱਥੇ ਤੁਰਿਆ। ਤੇ ਨੀਲਾ ਉੱਥੇ ਹੀ ਜਾਮ ਹੋ ਗਿਆ, ਘੋੜਾ ਤੁਰਿਆ ਹੀ ਨਹੀਂਗਾ। ਜੋ ਨੀਲਾ ਜਾਮ ਹੋ ਗਿਆ ਨਾ, ਤੇ ਫਿਰ ਸਿੰਘ ਨੇ ਫਿਰ ਅਰਜ਼ੀ ਕੀਤੀ, ਮਹਾਰਾਜ ਪਾਤਸ਼ਾਹ ਸਿੰਘਾਂ ਦਾ ਬਲ ਘਟ ਗਿਆ ਜੇ, ਤੁਰੀਏ।
ਹਾਏ
ਮਹਾਰਾਜ ਕਹਿੰਦੇ ਨਹੀਂ। ਕਹਿੰਦਾ ਮੈਂ ਜਦ ਤੁਹਾਨੂੰ ਕਹਿ ਆਲਮ ਚੰਦ ਤੇ ਬਲੀਆ ਚੰਦ ਦੇ ਖੇਤ ਵਿੱਚ ਨਹੀਂ ਜਾਣਾ ਬਾਗ 'ਚ, ਤੇ ਤੁਸੀਂ ਬਚਨ ਨਹੀਂ ਮੰਨਦੇ। ਤੇ ਨਹੀਂ ਮਹਾਰਾਜ ਜੀ ਚਲੀਏ। ਤੇ ਮਹਾਰਾਜ ਨੂੰ ਨਾ ਫਿਰ ਉਹਨਾਂ ਨੇ ਕੀ ਕੀਤਾ, ਮਹਾਰਾਜ ਵੀ ਬੜੇ ਦਿਆਲੂ ਕਿਰਪਾਲੂ ਹੈਂ।
ਹਾਏ
ਮਹਾਰਾਜ ਨੇ ਫਿਰ ਜਦੋਂ ਘੋੜਾ ਮੋੜਿਆ ਨਾ ਉੱਧਰ ਨੂੰ, ਤੇ ਸਿੰਘਾਂ ਦਾ ਬਲ ਵਧਿਆ। ਜਦੋਂ ਸਿੰਘਾਂ ਦਾ ਬਲ ਵਧਿਆ, ਸਿੰਘਾਂ ਨੇ ਸਿੰਘਾਂ ਨੇ ਕੀ ਕੀਤਾ, ਜਿਹੜੇ ਸਲੋਤਰ ਆ ਪਹਾੜੀਆਂ ਦੇ ਪੋਪੜੀਆਂ ਲਾਤੀਆਂ, ਪਹਾੜੀਆਂ ਦੇ ਖੜਾਕ ਕਰਦੇ, ਕਹਿੰਦੇ ਤਾੜ ਤਾੜ ਕਰਦੀਆਂ ਤੇ ਕਿਰਪਾਨਾਂ ਢਾਲਾਂ ਖੜਕਦੀਆਂ। ਕਹਿੰਦੇ ਉਹਦੇ ਸਰੋਤਰ ਥੜ ਥੜ ਕਰਦੀਆਂ ਆਵਾਜ਼ਾਂ, ਕਹਿੰਦੇ ਸਰੋਤਰ ਦੀਆਂ ਆਵਾਜ਼ਾਂ ਏਦਾਂ ਨੇ ਠੱਪ ਠੱਪ ਦੀਆਂ ਆਵਾਜ਼ਾਂ ਆਉਂਦੀਆਂ ਜਿੱਦਾਂ ਕੋਈ ਮੋਹਰ ਲਾਉਂਦਾ ਹੋਵੇ।
ਆ
ਇੱਥੋਂ ਇਹ ਸਿੱਖਿਆ ਮਿਲੀ ਸਿੰਘਾਂ ਨੂੰ ਕਿ ਜਿਸ ਸਮੇਂ ਸਤਿਗੁਰੂ ਜੀ ਦਾ ਸਿਰ ਤੇ ਹੱਥ ਆ ਤੇ ਆਪਾਂ ਇੱਕ ਇੱਕ ਜਣਾ ਵੀ ਸਵਾ ਲੱਖ ਨਾਲ ਲੜੂਗਾ।
ਸਿੰਘਾਂ ਦਾ ਪ੍ਰੇਮ ਵੇਖੋ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ ਬਾਬਾ ਜੀ, ਤੇ ਚਾਰ ਡੱਲਿਆ, ਦੇਖ ਮੇਰੇ ਸਿੰਘਾਂ ਦਾ ਪਿਆਰ
ਫੋਟੋਆਂ ਖਿਚਾਉਣ ਵਾਲੇ ਫੌਜ ਆ, ਆਪਾਂ ਨੂੰ ਕਾਹਦਾ ਇਹਦੇ ਨਾਲ ਹਿਸਾਬ ਕਿਤਾਬ।
ਮੈਂ ਕਹਿਣ ਡਿਆ।
ਡੱਲਿਆ ਬਾਬਾ ਜੀ ਵੀ।
ਸਿੰਘ ਦਾ ਸਿੰਘ ਦੀ ਪ੍ਰਕਿਰਿਆ ਇਹੋ ਜੀ ਆ, ਜੇ ਸਿੰਘ ਜੰਗਲਾਂ 'ਚ ਬਹਿ ਜਾਂਦਾ ਤੇ ਉੱਥੇ ਮੰਗਲ ਲੱਗ ਜਾਂਦੇ ਆ, ਪਰ ਆਮ ਬੰਦਾ ਜੇ ਦੁਨਿਆਵੀ ਤੌਰ ਦਾ ਬੰਦਾ ਬੈਠੇ ਮੰਗਲ ਨਹੀਂ ਲੱਗਦੇ।
ਸਹੀ ਗੱਲ ਬਾਬਾ ਜੀ,
ਸਿਰਫ ਇਹ ਸਿੰਘਾਂ ਨਾਲ ਹੀ ਸਾਰਾ ਚੀਜ਼ਾਂ ਦਾ ਸ਼ੋਭਾ ਵਾ।
ਸੱਚ ਹੈ ਬਾਬਾ ਜੀ,
ਵੀਡੀਓ ਸਿੰਘਾਂ ਨਾਲ ਉਹ ਤੇਰੀ ਭਲੀ ਬਾਬਾ ਜੀ ਟੱਕ ਪੈਣਾ ਇਹ ਉਹ ਓਏ ਉਹ ਰੱਖੀ ਸਿਰ ਤੇ ਰੱਖੀ।
ਲਓ ਵੀ ਕਰਤਾ ਸਿੰਘਾਂ ਨੇ ਝਟਕਾ।
ਓਏ
ਹਾਂਜੀ ਭਾਜੀ, ਆ ਵੇਖ ਲਓ, ਕੰਪੀਟੀਸ਼ਨ ਖੇਡਣ ਆਇਆ ਤੇ ਸੌਂ ਗਿਆ ਨੇ ਇੱਧਰ। ਭਾਜੀ ਭਾਈ ਅਠਾਰ ਅਠਾਰ ਸੀ ਯਾਰ ਮੂੰਹ ਸ਼ਗਨ।
ਉਸਤਾਦ ਜੀ, ਗੱਲ ਤਾਂ ਸੁਣੋ।
ਉਸਤਾਦ ਜੀ, ਗੱਲ ਤਾਂ ਸੁਣ ਲਓ।
ਉਸਤਾਦ ਜੀ, ਉਸਤਾਦ ਜੀ, ਓ ਯਾਰ ਨਾ ਕਰੋ ਯਾਰ।
ਉਸਤਾਦ ਜੀ, ਇੱਧਰ ਮੇਰੀ ਗੱਲ ਸੁਣੋ ਪਹਿਲਾਂ, ਇੱਧਰ ਆਓ।
ਉਹ ਗੱਲ ਤਾਂ ਸੁਣੋ ਉਸਤਾਦ ਜੀ।
ਉਸਤਾਦ ਜੀ, ਗੱਲ ਤਾਂ ਸੁਣੋ ਮੇਰੀ ਇੱਧਰ। ਉਸਤਾਦ ਵੇਖ ਲਾ, ਮੇਰੇ ਗੱਲ ਨਹੀਂ ਮੇਰਾ ਭਰਾ ਸ਼ੋ ਇੱਧਰ ਮਜ਼ਾਕ ਨਹੀਂ ਬਣਾਉਂਦਾ ਜਾ ਗਰੰਟੀ।
ਯਾਰ ਤੁਸੀਂ ਮਜ਼ਾਕ ਬਣਾਉਂਦੇ। ਉਹ ਨਹੀਂ, ਭਾਜੀ ਨੂੰ ਕਹਿੰਦੇ, ਭਾਜੀ ਨੂੰ।
ਮੈਂ ਕਿਹਾ ਤਕੜੀ ਯੋਧੇ ਵਾਲੀ ਗੱਲ।
ਭਾਜੀ, ਭਾਜੀ,
ਭਾਜੀ, ਇਹ ਬੜਾ ਇਹ ਨਾ ਬੜਾ ਤਕੜਾ ਸੂਰਮਾ ਸੀ ਤੇ ਅੱਜ ਸੌਂ ਗਿਆ ਏ। ਓਏ ਉੱਠ ਤਾਂ ਯਾਰ ਯਾਰ ਇਹ ਪਤਾ ਲੱਗੇ ਸ- ਭਾ- ਭਾਈ ਨੂੰ ਦੱਸੀਏ, ਭਾਈ ਨੂੰ। ਇੱਧਰ ਆ, ਇੱਧਰ ਆ, ਇੱਧਰ ਤੇ ਆ ਯਾਰ, ਇੱਧਰ ਆ।
ਉਹ ਭਾਈ ਨੂੰ ਪਤਾ ਯਾਰ, ਰਹਿਣ ਦੋ। ਹੋਰ ਰਹਿਣ ਦੋ ਯਾਰ।
ਆਹ ਸਾਡਾ ਸਾਡੇ ਉਸਤਾਦ ਜੀ ਆ, ਸਾਡੇ ਕੋਚ ਸਾਹਿਬ, ਜੋ ਬਹੁਤ ਚੜ੍ਹਦੀ ਕਲਾ ਦੇ ਪ੍ਰਤੀਕ ਨੇ, ਤੇ ਪਰ ਇਹ ਸੁੱਤੇ ਪਏ ਨੇ ਉਦੋਂ ਦੇ। ਇੱਧਰ ਆ, ਗੱਲ ਤੇ ਸੁਣੋ। ਕਿ ਅਕਾਲੀ ਭਾਈ ਆ ਓਏ ਯੋਧਾ ਉਹ ਤੁਹਾਡੀ ਨੂੰ। ਅੱਛਾ ਭਾਈ, ਉਹ ਲੈ ਲਾ ਲਾ। ਪਹਿਲਾਂ ਮੈਨੂੰ ਦੱਸੋ ਕੋਈ ਗੱਲ ਦੱਸੋ ਕੋਈ ਵਧੀਆ ਨਹੀਂ, ਅੱਜ ਕਿੱਦਾਂ ਰਿਹਾ ਮੇਰਾ?
ਵਧੀਆ ਰਿਹਾ।
ਚੜ੍ਹਦੀ ਕਲਾ। ਮਸਤੌਲ ਚੰਗਾ ਟਕਾਇਆ ਜੇ ਤੁਸੀਂ ਯਾਰ। ਉਸਤਾਦ ਜੀ, ਦੱਸੋ ਮੇਰੇ ਕਿੱਦਾਂ ਕੀ ਇਹ ਨੀਂਦ ਨੂੰ ਤਾਂ ਆਉਂਦੀ ਤੁਹਾਨੂੰ?
ਉਹ ਕਮਲੇ ਕਰੀ ਵੇਖਿਆ?
ਤੁਸੀਂ ਪੁੱਛ ਕੇ ਗਏ ਸੀ ਮੈਨੂੰ ਜਗ੍ਹਾ ਹੈਗੀ ਕਿ ਨਹੀਂ ਸਵਾਰੀ ਤੇ ਹਨਾ?
ਆਹੋ,
ਨਹੀਂ ਹੈਗੀ ਉਸਤਾਦ ਜੀ, ਐਵੇਂ ਤੁਹਾਨੂੰ
ਤੁਸੀਂ ਕਦੋਂ ਕਹਤਾ ਨਹੀਂ।
ਤੇ ਸਵਾਰੀ ਕਿੱਥੇ ਆਪਣੀ? ਸਵਾਰੀ ਲੈ ਕੇ ਆਏ ਹੈ?
ਉਹ ਖਰਾਬ ਹੋਈ। ਓ ਯਾਰ ਸੌਣ ਦੋ ਯਾਰ।
ਉਸਤਾਦ ਜੀ, ਗੱਲ ਤਾਂ ਸੁਣੋ ਯਾਰ। ਉਸਤਾਦ ਜੀ ਕਿਉਂ ਕਰਦੇ ਯਾਰ ਆਪਣੇ ਆ ਮਤਲਬ ਪੂਰੇ ਆ ਵਧੀਆ ਉਸਤਾਦ ਜੀ।
ਉਹ ਰਹਿਣ ਦੇ ਚਾਹੀਦਾ ਤਾਂ।
ਅਗਲੇ ਲੱਗੇ ਆ ਜੀ।
ਆ ਬਣ ਗਈ।
ਬਾਬਾ ਬਾਬਾ ਗਲਾਸ ਫੜ, ਗੁਰਮਾਨ ਵਰਤਾ
ਆਇਓ ਆਇਓ।
ਲੈ ਫੜਾ। ਕਿਉਂ ਛੱਡੀਏ, ਕਿਉਂ ਛੱਡੀਏ? ਨੀਂਦ ਨਾਲ ਭੁੱਖ ਲੱਗੀ ਆ? ਦੱਸ ਇਧਰ ਆ।
ਲੱਗੀ ਆ, ਲੱਗੀ ਆ, ਫਿਰ ਕੀ ਆ, ਫਿਰ ਕੀ ਆ, ਖਾਣਾ ਵਾ, ਖਾਣਾ ਵਾ।
ਆਪਣੇ ਕਿੱਥੇ ਨਿਹੰਗ?
ਇੱਕ ਨਿਹੰਗਾ ਬਣਾਓ, ਗੱਡੀ 'ਚ ਬੈਠਾ ਵਾ, ਫੋਨ ਆ ਗਿਆ ਕਿਸੇ ਦਾ।
ਅੱਛਾ ਹਾਂ, ਵਾਹ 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 ਵਾਹ।
ਤੇਰਾ ਆਨੰਦ ਕਿੰਨਾ ਆ, ਆਹ ਹੈ ਕਿਆ ਖੇਡਿਆ। ਇਹ ਸਤਿਗੁਰੂ ਜੀ ਨੇ ਨਾ ਆਪਣੇ ਸਿੰਘਾਂ ਨੂੰ ਬੜੀਆਂ ਕਲਾ ਦਿੱਤੀਆਂ ਨੇ।
ਅੱਛਾ
ਮਹਾਰਾਜ ਜਿਹੜਾ ਕਾਰਜ ਰੁਕ ਜਾਵੇ ਨਾ, ਮਹਾਰਾਜ ਦੇਖੋ ਜਿਹੜਾ ਬਾਣੀ ਪੜ੍ਹਨ ਵਾਲਾ ਸਿੰਘ ਜਿਹਨੂੰ ਭਰੋਸਾ ਪ੍ਰੇਮ ਆ ਮਹਾਰਾਜ ਤੇ ਕਿ ਮੇਰਾ ਸਤਿਗੁਰੂ ਕਲਗੀਆਂ ਵਾਲਾ ਨਾਲ ਆ, ਦੇਖੋ ਕਿੱਡੀ ਵੱਡੀ ਖੇਡ ਆ, ਉਹ ਸੋਚਣ ਵਾਲੀ ਖੇਡ ਆ।
ਹਾਂ,
ਕਈਆਂ ਨੂੰ ਕਈ ਚੀਜ਼ਾਂ ਨਹੀਂ ਪ੍ਰਾਪਤ ਹੁੰਦੀਆਂ ਬਾਬਾ ਜੀ, ਤੇ ਕਈਆਂ ਨੂੰ ਮਹਾਰਾਜ ਉੱਦਾਂ ਹੀ ਦੇਈ ਜਾਂਦਾ ਗੁਰੂ ਕੇ ਸਿੱਖਾਂ ਨੂੰ।
ਹਾਂਜੀ ਹਾਂਜੀ, ਗੁਰ ਕੇ ਸਿੱਖਾਂ ਨੂੰ।
ਵੱਲੋਂ ਸਮੂਹ ਸੰਗਤ ਫਤਿਹ ਪ੍ਰਦਾਨ ਕਰੇ।
ਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਅਗਲੀ ਫਾਈਟ ਹੈ ਜੀ ਕਰਮਜੀਤ ਸਿੰਘ ਪੌਣਾ ਸਾਹਿਬ ਵਰਸਸ ਜਸਕੀਰਤ ਸਿੰਘ ਜੀ ਜਗਾਧਰੀ। ਸੋ ਦੋਨੋਂ ਗ੍ਰੀਨ ਰੂਮ 'ਚ ਆ ਜਾਓ ਪਲੇਅਰ ਜੀ। ਪੌਣਾ ਸਾਹਿਬ ਵਰਸਸ ਜਗਾਧਰੀ, ਕਮਲਜੀਤ ਸਿੰਘ ਜੀ ਪੌਣਾ ਸਾਹਿਬ ਵਰਸਸ ਜਸਕੀਰਤ ਸਿੰਘ ਜੀ ਜਗਾਧਰੀ, ਦੋਨੋਂ ਗ੍ਰੀਨ ਰੂਮ 'ਚ ਆ ਜਾਓ ਪਲੇਅਰ ਜੀ ਫਾਈਟ ਵਾਸਤੇ। ਤੇ ਅਗਲੀ ਉਹ ਤੋਂ ਅਗਲੀ ਫਾਈਟ ਹੈ ਜੀ ਮਨਿੰਦਰ ਸਿੰਘ ਅੰਮ੍ਰਿਤਸਰ ਸਾਹਿਬ ਵਰਸਸ ਪ੍ਰਭਜੋਤ ਸਿੰਘ ਹਿਮਾਚਲ। ਵਾਹ ਵਾਹ, ਚੱਲਣ ਦੇ ਵੀਰ, ਚੱਲਣ ਦੇ ਜੀ, ਚੱਲਣ ਦਿਓ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਵਾਹ ਵਾਹ।
ਓਏ ਹੋਏ ਪ੍ਰਭ।
ਤੋਂ ਪਹਿਲਾਂ ਜੱਜ ਬਣ ਜਾਂਦੇ ਅਸੀਂ।
ਅੱਛਾ, ਬੇਨਤੀ ਹੈ ਜੀ, ਜਿਹੜੀ ਹੁਣ ਪਹਿਲੇ ਨੰਬਰ ਤੇ ਟੀਮ ਆਈ ਹੈ, ਉਹ ਵੀ ਐਵੇਂ ਢਿੱਲੇ ਮੱਠੇ ਆਇਓ ਜੀ, ਕਿਉਂਕਿ ਦੋ ਦੋ ਟੀਮਾਂ ਤਾਂ ਚਲੋ ਆਹ ਦੋ ਜਕਾਰੇ ਛੱਡਿਆ ਕਰੋ। ਵੇਖੋ, ਤਿੰਨ ਪੋਜੀਸ਼ਨਾਂ ਆ ਤੇ ਤਿੰਨ ਪੋਜੀਸ਼ਨਾਂ ਤੋਂ ਨਾ ਤਾਂ ਚੌਥੀ ਆਪਾਂ ਕੱਢਣੀ ਹੈ, ਨਾ ਪੰਜਵੀਂ ਕੱਢਣੀ ਕੱਢਣੀ ਹੈ, ਪਹਿਲੀਆਂ ਤਿੰਨ ਆ। ਤੇ ਗੁਰੂ ਮਹਾਰਾਜ ਦਾ ਖੋਸ਼ਾ ਮੰਨਿਆ ਕਰੋ, ਜੋ ਟੀਮ ਜੋ ਜੱਜਮੈਂਟ ਨੇ ਫੈਸਲਾ ਲੈ ਲਿਆ, ਜੋ ਉਸ ਟਾਈਮ ਜੋ ਦਿਖਿਆ ਸਟੇਜ ਤੇ, ਉਹੀ ਜੱਜਮੈਂਟ ਕਰਦੀ ਆ। ਠੀਕ ਹੈ ਜੀ।
ਪ੍ਰਬੰਧਕਾਂ ਦੇ ਵਿੱਚ ਸੋ ਅਸੀਂ ਵੀ ਪਹਿਲਾ ਪੋਜੀਸ਼ਨ ਹਾਸਲ ਕੀਤੀ ਸੀ। ਹਾਂ, ਇਹ ਰਾਜਪੁਰਾ ਵਾਲੇ ਕਹਿੰਦੇ ਸਾਨੂੰ ਪਲਾਟ ਮਿਲਿਆ ਸੀ ਪਿਛਲੀ ਵਾਰ, ਅਸੀਂ ਉਹ ਅਜੇ ਤਾਈਂ ਸਾਂਭ ਕੇ ਰੱਖਿਆ। ਇਹ ਯਾਦਾਂ ਹੁੰਦੀਆਂ ਤਾਂ ਹੀ ਐਡੇ ਐਡੇ ਕੱਪ ਦਿੱਤੇ ਜਾਂਦੇ ਆ, ਕਿਉਂਕਿ ਮਾਇਆ ਤੇ ਖਰਚ ਵਾਲੀ ਇਹ ਸਾਡੇ ਯਾਦਗਾਰੀ ਰਹਿ ਜਾਂਦੀ ਹੈ। ਸੋ ਵਾਹ ਜੀ ਵਾਹ।
ਸਤਿ ਸ੍ਰੀ ਅਕਾਲ। ਗੜ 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 ਅਗਰੇ ਨਾਲ ਹੋ ਜਾਵੇ ਸਰਗੜ ਵਾਸੀ ਬਾਬਾ ਦਿਆ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਗੜ ਭਰਿਆ ਕਾਰ ਜਿੱਤਿਆ ਬਾਜਾ ਵਾਲੇ ਸਤਿਗੁਰੂ, ਰੱਖ ਲਿਆ ਬਿਰਦ ਬਾਣਾ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਲ ਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਸਾਡੀ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਖਾਲਸੇ ਦੇ ਪੇ ਅਕਾਲ ਅਕਾਲ ਅਕਾਲ। ਗੜ ਭਰਿਆ ਕਾਲ ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।
ਅੱਛਾ ਦੀ ਪਾਵਨ ਬਖਸ਼ਿਸ਼ ਹੋਈ ਹੈ। ਸੋ ਵੱਡੇ ਇਨਾਮਾਂ ਦੇ ਨਾਲ ਪਲੇਅਰਾਂ ਨੂੰ, ਟੀਮਾਂ ਨੂੰ ਜਿਹੜਾ ਸਨਮਾਨ ਦਿੱਤਾ ਗਿਆ ਹੈ।
ਆਜੋ ਆਜੋ, ਮੁਬਾਰਕਾਂ ਮੁਬਾਰਕਾਂ।
ਮੁਬਾਰਕਾਂ ਮੁਬਾਰਕਾਂ।
ਆ ਤੁਸੀਂ ਬਹੁਤ
ਆਓ ਜੀ, ਰਾਜਪੁਰੇ ਦੀ ਸਾਰੀ ਟੀਮ ਆ ਜਾਓ ਜੀ।
ਤੁਹਾਡਾ ਅੰਮ੍ਰਿਤ ਵੇਲੇ ਦਾ ਪਾਣੀ ਦਾ ਪ੍ਰਤਾਪ ਆ, ਇਹ ਤੁਹਾਡੀਆਂ ਕੋਈ ਚਤਰਾਈ ਨਹੀਂ ਹੈਗੀ, ਉਹਨਾਂ ਦਾ ਮੈਂ ਦੱਸਾਂ।
ਜਥੇਦਾਰ ਪਰਮਿੰਦਰ ਸਿੰਘ ਜੀ, ਕੁਲਦੀਪ ਸਿੰਘ ਜੀ, ਸਮੁੱਚੀ ਟੀਮ, ਸਾਰਿਆਂ ਨੂੰ ਬੇਨਤੀ ਹੈ, ਉਹਨਾਂ ਦਾ ਵਿਸ਼ੇਸ਼ ਸਤਿਕਾਰ ਜਿਹੜਾ ਅੱਜ ਇਹ ਜੱਜਮੈਂਟ ਤੌਰ ਤੇ ਨਹੀਂ ਕੀਤਾ ਗਿਆ।
ਇਹ ਤੁਹਾਡੇ ਅੰਮ੍ਰਿਤ ਵੇਲੇ ਦਾ ਪ੍ਰਤਾਪ ਆ ਸਾਰਾ ਇਹ।
ਇਹ ਦੋ ਵਾਰੀ ਦੀ ਵਿਨਰ ਟੀਮ ਆ ਜਿਹੜੀ ਦੋ ਐਤਕੀ ਪਾਈ ਤਾਂ ਨਹੀਂ ਵੀ।
ਬੜਾ ਸੁੱਤਾ ਹੀ ਅੱਜ, ਬਹੁਤ ਸੁੱਤਾ ਨੂੰ ਅੱਜ ਮੈਂ। ਜਦੋਂ ਮੈਂ ਉਹਨੇ ਸੁੱਤਾ ਹੀ ਸੁੱਤਾ ਰਹਿਣਾ, ਸੁੱਤਾ ਹੀ ਆ।